ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਜਿੱਥੋਂ ਤੱਕ ਖਿਆਲ ਹੈ ਕਿ ਸਾਰੇ ਦਾ ਹਾਲ ਚਾਲ ਵਧੀਆ ਹੋਵੇਗਾ, ਸਾਰੇ ਮੌਜ ਮਸਤੀ ਦੇ ਵਿੱਚ ਹੋਵਾਂਗੇ। ਰੱਬ ਕਰੇ ਸਾਰਿਆਂ ਨੂੰ ਇਸ ਤਰ੍ਹਾਂ ਹੀ ਰੱਖੇ ਖੁਸ਼ਹਾਲ। ਆਪਾਂ ਲੌਂਗ ਵੀਡੀਓ ਬਣਾ ਰਹੇ ਹਾਂਗੇ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਵੀਡੀਓ ਪਈਆਂ ਹੋਈਆਂ ਨੇ। ਤੁਸੀਂ ਦੇਖ ਰਹੇ ਹੋ ਵੀ ਅਜੇ ਤੱਕ ਜ਼ਮੀਨਾਂ ਬਿਲਕੁਲ ਸਪਾਟ ਪਈਆਂ ਨੇ, ਕਿਉਂਕਿ ਸਰਕਾਰ ਦੇ ਦੱਸਣ ਦੇ ਮੁਤਾਬਕ 1 ਤਰੀਕ ਨੂੰ, 1 ਜੂਨ ਨੂੰ ਕਹਿਣ ਦਾ ਮਤਲਬ ਕਿ ਤੇ ਉਸ ਤੋਂ ਕਈ ਦਿਨ ਅੱਗੇ ਤੱਕ ਝੋਨੇ ਦੀ ਲਵਾਈ ਚੱਲੂਗੀ, ਪਰ ਹਜੇ ਸ਼ੁਰੂਆਤਾਂ ਨਹੀਂ ਹੋਈਆਂ। ਇੱਥੋਂ ਤੱਕ ਕਿ ਮੀਂਹ ਦੇ ਚਾਂਸ ਹੈ ਉਹ 19 ਤਰੀਕ, 20 ਤੇ 21 ਤੱਕ, 21 ਤਰੀਕ ਤੱਕ ਹਨੇਰੀ, ਝੱਖੜ ਤੇ ਕੁਛ ਥਾਵਾਂ ਤੇ ਗੜੇਮਾਰੀ ਦੀ ਕਹਿੰਦੇ ਸੰਭਾਵਨਾ ਹੈਗੀ ਹੈ, ਹੋ ਸਕਦੀ ਹੈ ਗੜੇਮਾਰੀ ਵੀ ਹਲਕੀ ਹਲਕੀ, ਜ਼ਿਆਦਾ ਤਾਂ ਨਹੀਂ। ਇਹ ਸਾਰਾ ਕੁਛ ਕੁਦਰਤ ਦੇ ਹੱਥ ਵਿੱਚ ਹੁੰਦਾ ਹੈ ਵੀ ਮੀਂਹ ਨੇ ਆਉਣਾ ਕਿ ਨਹੀਂ ਆਉਣਾ। ਆਪਾਂ ਸਿਰਫ ਇੱਕ ਆਈਡੀਆ, ਅੰਦਾਜ਼ਾ ਲਾ ਸਕਦੇ ਹਾਂ। ਵੀ ਆਉਣ ਵਾਲੀ ਚੀਜ਼ ਉਹ ਟਲ ਵੀ ਸਕਦੀ ਹੈ, ਹੋ ਸਕਦਾ ਹੈ ਆਸੇ ਪਾਸੇ ਪੈ ਜੇ, ਠੀਕ ਹੈ। 40% ਸੰਭਾਵਨਾ 19 ਤਰੀਕ, ਯਾਨੀ ਕਿ ਅੱਜ 40% ਤੱਕ ਸੰਭਾਵਨਾ ਹੈਗੀ ਹੈ ਮੀਂਹ ਆਉਣ ਦੀ। ਜਿੱਥੋਂ ਤੱਕ ਸਵਾਲ ਪੈਦਾ ਹੁੰਦਾ ਹੈ ਵੀ ਆ ਸਕਦਾ ਹੈ। ਮੀਂਹ ਦੇ ਨਾਲ ਨਾਲ ਕਹਿੰਦੇ ਹਲਕੀ ਹਨੇਰਾ ਵਗੈਰਾ ਵੀ ਚੱਲ ਸਕਦਾ ਹੈ, ਹਲਕਾ ਹਲਕਾ। ਬਾਕੀ ਸਭ ਕੁਝ ਸਹੀ ਹੈ। ਵੀ ਦੱਸੋ ਜੀ ਆਪਣਾ ਹਾਲ ਚਾਲ ਕੀ ਹੈ ਜੀ? ਆਪ ਨਵੀਂ ਨਵੀਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ, ਕੁਝ ਆਈਡੀਆ ਦਾ ਨਹੀਂ ਪਤਾ, ਹੌਲੀ ਹੌਲੀ ਸਿੱਖਾਂਗੇ। ਮੀਂਹ ਪੈ ਜੇ ਤਾਂ, ਕਿਉਂਕਿ ਜਿਹੜਾ ਤਾਪਮਾਨ ਹੈ ਅੱਜ ਕੱਲ੍ਹ ਚੱਲੀ ਜਾਂਦਾ ਹੈ 41, 42, 43 ਤੱਕ। ਜੇ ਮੀਂਹ ਪੈ ਜੇ ਤਾਂ ਉਹ ਘਟ ਸਕਦਾ ਹੈ, ਤੇ ਮੀਂਹ ਆਉਣ ਦੇ ਨਾਲ ਹੀ ਇਹਨਾਂ ਚੀਜ਼ਾਂ ਦਾ ਹੱਲ ਹੋਊਗਾ, ਓਨਾ ਚਿਰ ਕੋਈ ਹੱਲ ਨਹੀਂ। ਸੁਬਾਹ ਸੁਬਾਹ ਹੀ ਬੜੀ ਹਲਕੀ ਹਲਕੀ ਗਰਮੀ ਲੱਗਣ ਲੱਗ ਗਈ, ਕਿਉਂਕਿ ਸੂਰਜ ਦੇਵਤਾ ਨੇ ਦਰਸ਼ਨ ਦੇ ਦਿੱਤੇ ਨੇ, ਸੂਰਜ ਨਿਕਲ ਰਿਹਾ ਹੈ।